ਗੱਲ ਨੂੰ ਧਿਆਨ ਨਾਲ ਸੁਣਿਓ ਜੇ। ਕੀ ਤੁਹਾਨੂੰ ਕਦੇ ਇੱਦਾਂ ਮਹਿਸੂਸ ਹੋਇਆ ਵੀ ਕੋਈ ਬੰਦਾ ਤੁਹਾਡਾ ਭਰੋਸਾ ਤੋੜ ਰਿਹਾ, ਕੋਈ ਬੰਦਾ ਤੁਹਾਡਾ ਯਕੀਨ ਤੋੜੀ ਜਾਂਦਾ, ਪਰ ਤੁਸੀਂ ਉਹ ਬੰਦੇ ਨੂੰ ਪਛਾਣ ਨਹੀਂ ਪਾ ਰਹੇ? ਇਹ ਉਹ ਇਨਸਾਨ ਹੈ ਜਿਹੜਾ ਤੁਹਾਡੇ ਮੋਢੇ ਦੇ ਉੱਤੇ ਹੱਥ ਰੱਖ ਕੇ ਨਮਕ ਖਾ ਰਿਹਾ ਤੇ ਫਿਰ ਉਹੀ ਬੰਦਾ ਤੁਹਾਨੂੰ ਜਾਂਦਾ ਜਾਂਦਾ ਜ਼ਖਮ ਵੀ ਦੇ ਜਾਂਦਾ। ਉਹਨੂੰ ਕਹਿੰਦੇ ਆ ਦੋਗਲਾ ਬੰਦਾ। ਤੇ ਇਹ ਦੋਗਲਾ ਬੰਦਾ ਅੱਜ ਵੀ ਤੁਹਾਡੇ ਆਸੇ-ਪਾਸੇ ਲੁਕਿਆ ਹੋਇਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਉਸ ਦੋਗਲੇ ਬੰਦੇ ਦਾ ਚਿਹਰਾ ਮੈਂ ਤਿੰਨ ਤੋਂ ਚਾਰ ਮਿੰਟ ਦੀ ਇਸ ਵੀਡੀਓ ਦੇ ਵਿੱਚ ਸਾਹਮਣੇ ਲੈ ਕੇ ਆਉਂਗਾ। ਤੇ ਜੇ ਤੁਸੀਂ ਵੀ ਇਹ ਪੰਜ ਖਤਰਨਾਕ ਨਿਸ਼ਾਨੀਆਂ ਪਛਾਣ ਲਈਆਂ ਤਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਝੂਠੇ ਲੋਕ ਸਦਾ ਲਈ ਗਾਇਬ ਹੋ ਜਾਣਗੇ। ਤੇ ਵੀਡੀਓ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵੀ ਜੇ ਕਿਸੇ ਨੇ ਆਪਣੇ ਕਿਸੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਵਾਉਣੀ ਆ ਤਾਂ ਆਪਾਂ ਨੂੰ ਡੀਐਮ ਕਰ ਸਕਦੇ ਆ ਇਸੇ ਪੇਜ ਦੇ ਉੱਤੇ। ਪਹਿਲੀ ਨਿਸ਼ਾਨੀ ਹੁੰਦੀ ਹੈ ਪਿੱਠ ਪਿੱਛੇ ਬੁਰਾਈ ਤੇ ਮੂੰਹ ਦੇ ਉੱਤੇ ਤਾਰੀਫਾਂ। ਇਹ ਦੋਗਲੇਪਣ ਦੀ ਸਭ ਤੋਂ ਵੱਡੀ ਨਿਸ਼ਾਨੀ ਹੁੰਦੀ ਹੈ। ਇਹੋ ਜਿਹਾ ਬੰਦਾ ਜਦੋਂ ਤੁਹਾਡੇ ਨਾਲ ਹੋਊਗਾ ਨਾ ਤਾਂ ਦੂਜਿਆਂ ਦੀ ਸਭ ਤੋਂ ਵੱਧ ਬੁਰਾਈ ਕਰੂਗਾ ਤੇ ਤੁਹਾਡੀ ਸਭ ਤੋਂ ਜ਼ਿਆਦਾ ਤਾਰੀਫ ਕਰੂਗਾ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਿਹੜਾ ਇਨਸਾਨ ਤੁਹਾਡੇ ਸਾਹਮਣੇ ਦੂਜਿਆਂ ਦੀ ਬੁਰਾਈ ਕਰਦਾ ਨਾ, ਦੂਜਿਆਂ ਦੀ ਚੁਗਲੀ ਕਰਦਾ, ਉਹ ਸੌ ਫੀਸਦੀ ਸ਼ੋਰ ਹੈ ਕਿ ਦੂਜਿਆਂ ਕੋਲੇ ਜਾ ਕੇ ਤੁਹਾਡੀ ਵੀ ਚੁਗਲੀ ਕਰੂਗਾ। ਇਹੋ ਜਿਹਾ ਦੋਗਲਾ ਬੰਦਾ ਕਦੇ ਵੀ ਕਿਸੇ ਦਾ ਸੱਚਾ ਦੋਸਤ ਨਹੀਂ ਹੋ ਸਕਦਾ। ਦੂਜੀ ਨਿਸ਼ਾਨੀ ਹੈਗੀ ਹੈ ਗੱਲਾਂ ਤੇ ਕੰਮਾਂ ਦੇ ਵਿੱਚ ਫਰਕ। ਇਹੋ ਜਿਹੇ ਦੋਗਲੇ ਲੋਕ ਨਾ ਵੱਡੇ ਵੱਡੇ ਸਿਧਾਂਤਾਂ ਦੀ ਗੱਲ ਕਰਦੇ ਆ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ। ਇਹੋ ਜਿਹੇ ਲੋਕ ਤੁਹਾਨੂੰ ਇਮਾਨਦਾਰੀ, ਸੱਚਾਈ ਤੇ ਵਫਾਦਾਰੀ ਦੇ ਪਾਠ ਪੜ੍ਹਾਉਣਗੇ, ਪਰ ਜਦੋਂ ਖੁਦ ਉਹਨਾਂ ਗੱਲਾਂ ਦੇ ਉੱਤੇ ਅਮਲ ਕਰਨ ਦੀ ਵਾਰੀ ਆਉਂਦੀ ਹੈ ਨਾ, ਫਿਰ ਸਭ ਤੋਂ ਪਹਿਲਾਂ ਪਿੱਛੇ ਹਟ ਜਾਣਗੇ। ਇਹੋ ਜਿਹੇ ਬੰਦੇ ਹਮੇਸ਼ਾ ਦੂਜਿਆਂ ਤੇ ਪਹਿਲਾਂ ਉਂਗਲ ਚੱਕਦੇ ਆ, ਪਰ ਆਪਦੀਆਂ ਗਲਤੀਆਂ ਕਦੇ ਨਹੀਂ ਮੰਨਦੇ। ਸੋ ਇਹੋ ਜਿਹੇ ਬੰਦਿਆਂ ਦੇ ਸ਼ਬਦਾਂ ਤੇ ਨਹੀਂ, ਗੱਲਾਂ ਤੇ ਨਹੀਂ, ਉਹਨਾਂ ਦੇ ਕੰਮਾਂ ਦੇ ਉੱਤੇ ਧਿਆਨ ਦਿਆ ਕਰੋ। ਤੀਜੀ ਨਿਸ਼ਾਨੀ ਆ ਹਮੇਸ਼ਾ ਤਾਕਤਵਰ ਬੰਦੇ ਦਾ ਸਾਥ ਦੇਣਾ, ਹਮੇਸ਼ਾ ਤਗੜੇ ਵਾਲੇ ਪਾਸੇ ਜਾ ਕੇ ਖੜੇ ਹੋਣਾ। ਉਹ ਸਿਰਫ ਉਸੇ ਪਾਸੇ ਝੁਕਦਾ ਜਿਸ ਪਾਸੇ ਉਹਨੂੰ ਆਪਣਾ ਫਾਇਦਾ ਤੇ ਜਾਂ ਫਿਰ ਤਾਕਤ ਨਜ਼ਰ ਆਉਂਦੀ ਹੈ ਜਾਂ ਫਿਰ ਪੈਸਾ ਨਜ਼ਰ ਆਉਂਦਾ। ਇਹੋ ਜਿਹੇ ਬੰਦੇ ਦਾ ਕੋਈ ਭਰੋਸਾ ਨਹੀਂ ਹੁੰਦਾ, ਕੋਈ ਸਟੈਂਡ ਨਹੀਂ ਹੁੰਦਾ, ਉਹਨੇ ਕਦੋਂ ਕਿਹੜੇ ਪਾਸੇ ਹੋ ਜਾਣਾ। ਜਦੋਂ ਤੱਕ ਤੁਸੀਂ ਕਾਮਯਾਬ ਹੈ, ਤੁਸੀਂ ਸਫਲ ਹੈ, ਤੁਹਾਡੇ ਦਿਨ ਚੰਗੇ ਆ, ਉਹ ਤੁਹਾਡੇ ਨਾਲ ਰਹੂਗਾ। ਜਦੋਂ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸ ਗਏ, ਜਦੋਂ ਤੁਹਾਡੇ ਤੇ ਕਿਤੇ ਮਾੜੇ ਦਿਨ ਆ ਗਏ, ਮਾੜਾ ਸਮਾਂ ਆ ਗਿਆ, ਤਾਂ ਇਹੋ ਜਿਹੇ ਬੰਦੇ ਬਿਨਾਂ ਕੋਈ ਸੋਚੇ ਸਮਝੇ, ਬਿਨਾਂ ਝਿਜਕੇ ਤੁਹਾਡਾ ਸਾਥ ਛੱਡ ਕੇ ਦੂਜੇ ਪਾਸੇ ਹੋ ਜਾਣਗੇ। ਕੁਲਵੀਰ ਝਿੰਜਰ ਦਾ ਨਾ ਇੱਕ ਗਾਣਾ ਆਇਆ ਸੀ ਕਾਫੀ ਟਾਈਮ ਪਹਿਲਾਂ, ਕਹਿੰਦਾ ਵੈਰੀਆਂ 'ਚ ਖੜਾ ਤੇਰਾ ਜਾਨ ਤੋਂ ਪਿਆਰਾ ਏ। ਉਹ ਗਾਣਾ ਇਹੋ ਜਿਹੇ ਬੰਦਿਆਂ ਦੇ ਉੱਤੇ ਢੁਕਦਾ। ਚੌਥੀ ਨਿਸ਼ਾਨੀ ਹੈਗੀ ਆ ਤੁਹਾਡੇ ਭੇਤ ਗੁਪਤ ਨਹੀਂ ਰੱਖਦਾ। ਜੇ ਤੁਸੀਂ ਕਿਸੇ ਦੋਗਲੇ ਬੰਦੇ ਨੂੰ ਆਪਣਾ ਨਿੱਜੀ ਭੇਤ ਦੱਸਦੇ ਆ, ਉਹਦੇ ਤੇ ਭਰੋਸਾ ਕਰਕੇ ਉਹਨੂੰ ਆਪਣਾ ਯਾਰ ਬਣਾ ਕੇ ਆਪਣੀਆਂ ਪਰਸਨਲ ਗੱਲਾਂ ਬਾਤਾਂ ਉਹਦੇ ਨਾਲ ਸ਼ੇਅਰ ਕਰ ਲੈਂਦੇ ਆ, ਤਾਂ ਕਿਤੇ ਨਾ ਕਿਤੇ ਜਾ ਕੇ ਉਹ ਬੰਦਾ ਇਸ ਜਾਣਕਾਰੀ ਨੂੰ ਇੱਕ ਹਥਿਆਰ ਦੇ ਵਜੋਂ ਵਰਤਣ ਦੀ ਕੋਸ਼ਿਸ਼ ਕਰੂਗਾ। ਜਿਹੜੇ ਨਸਲੀ ਯਾਰ ਹੁੰਦੇ ਨਾ, ਉਹ ਕਦੇ ਇੱਕ ਦੂਜੇ ਦੇ ਭੇਤ ਨਹੀਂ ਖੋਲ੍ਹਦੇ, ਭਾਵੇਂ ਕਿੰਨੀ ਵੀ ਅਣਬਣ ਕਿਉਂ ਨਾ ਹੋ ਜਾਵੇ ਯਾਰ, ਕਿੰਨੀ ਵੀ ਲੜਾਈ ਝਗੜਾ ਬਿਲਕੁਲ ਖਤਮ ਹੀ ਹੋ ਜੇ ਲਿਹਾਜ਼, ਪਰ ਉਹ ਇੱਕ ਦੂਜੇ ਦੇ ਭੇਤ ਕਦੇ ਨਹੀਂ ਖੋਲ੍ਹਦੇ। ਇਹੋ ਜਿਹੇ ਬੰਦੇ ਨੂੰ ਨਸਲੀ ਤੇ ਖਾਨਦਾਨੀ ਕਿਹਾ ਜਾ ਸਕਦਾ, ਪਰ ਦੋਗਲੇ ਬੰਦੇ ਦੇ ਵਿੱਚ ਇਹ ਚੀਜ਼ਾਂ ਕਿਤੇ ਨੇੜੇ ਤੇੜੇ ਵੀ ਨਹੀਂ ਹੁੰਦੀਆਂ। ਇਹ ਵੀ ਹੋ ਸਕਦਾ ਕਿ ਜੋ ਗੱਲਾਂ ਬਾਤਾਂ ਤੁਸੀਂ ਆਪਣੀਆਂ ਉਹਦੇ ਨਾਲ ਸ਼ੇਅਰ ਕੀਤੀਆਂ, ਉਹ ਉਹਨਾਂ ਨੂੰ ਹੋਰ ਵੀ ਜ਼ਿਆਦਾ ਤੋੜ ਮਰੋੜ ਕੇ ਪੇਸ਼ ਕਰੇ, ਤੇ ਜਾਂ ਫਿਰ ਉਹ ਕਿਸੇ ਦੂਜੇ ਬੰਦੇ ਨੂੰ ਜਾਂ ਫਿਰ ਤੁਹਾਡੇ ਐਂਟੀ ਬੰਦੇ ਨੂੰ ਉਹ ਸਾਰੀਆਂ ਗੱਲਾਂ ਬਾਤਾਂ ਦੱਸ ਕੇ ਆਪਣੇ ਸੰਬੰਧ ਹੋਰ ਮਜ਼ਬੂਤ ਜਾਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੂਗਾ। ਇੱਕ ਸੱਚਾ ਇਨਸਾਨ ਨਾ ਉਹ ਤੁਹਾਡੇ ਭਰੋਸੇ ਦੀ, ਉਹ ਤੁਹਾਡੇ ਯਕੀਨ ਦੀ ਕਦਰ ਕਰੂਗਾ, ਪਰ ਦੋਗਲਾ ਬੰਦਾ ਇਹਨੂੰ ਵੇਚ ਦਿੰਦਾ। ਪੰਜਵੀਂ ਨਿਸ਼ਾਨੀ ਹੈਗੀ ਹੈ ਮੁਸੀਬਤ ਦੇ ਵਿੱਚ ਗਾਇਬ ਹੋ ਜਾਣਾ, ਔਖੇ ਸਮੇਂ ਦੇ ਵਿੱਚ ਆ ਕੇ ਸਾਥ ਛੱਡ ਜਾਣਾ। ਇਹੋ ਜਿਹੇ ਲੋਕ ਸਿਰਫ ਖੁਸ਼ਹਾਲੀ ਦੇ ਸਾਥੀ ਹੁੰਦੇ ਆ, ਸਿਰਫ ਚੰਗੇ ਟਾਈਮ ਦੇ ਵਿੱਚ ਤੁਹਾਡੇ ਸਾਥੀ ਹੁੰਦੇ ਆ, ਜਦੋਂ ਵੀ ਤੁਸੀਂ ਕੋਈ ਪਾਰਟੀ ਕਰ ਰਹੇ ਆ ਜਾਂ ਤੁਸੀਂ ਬਹੁਤ ਜ਼ਿਆਦਾ ਖੁਸ਼ ਆ, ਕੋਈ ਤੁਹਾਡਾ ਖੁਸ਼ੀ ਦਾ ਟਾਈਮ ਹੈ, ਤਾਂ ਉਹ ਬੰਦੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਖੜ੍ਹੇ ਹੋਣਗੇ। ਪਰ ਜਦੋਂ ਹੀ ਕਦੇ ਪਾਸਾ ਪਲਟਦਾ, ਕਦੇ ਮਾੜਾ ਸਮਾਂ ਆਉਂਦਾ, ਤਾਂ ਉਹ ਬੰਦੇ ਤੁਹਾਨੂੰ ਭਾਲਿਆਂ ਨਹੀਂ ਥਿਆਉਣੇ। ਜਦੋਂ ਸੱਚਮੁੱਚ ਮੋਢੇ ਦੀ ਲੋੜ ਹੁੰਦੀ ਹੈ ਨਾ, ਸਹਾਰੇ ਦੀ ਲੋੜ ਹੁੰਦੀ ਹੈ, ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੱਡੀ ਪਰੇਸ਼ਾਨੀ ਆ ਜਾਂਦੀ ਹੈ, ਕੋਈ ਮੁਸੀਬਤ ਆ ਜਾਂਦੀ ਹੈ, ਤਾਂ ਇਹੋ ਜਿਹੇ ਦੋਗਲੇ ਬੰਦੇ ਫੋਨ ਚੱਕਣਾ ਵੀ ਬੰਦ ਕਰ ਦਿੰਦੇ ਆ ਤੇ ਜਾਂ ਫਿਰ ਉੱਥੋਂ ਕੋਈ ਨਾ ਕੋਈ ਬਹਾਨਾ ਲਾ ਕੇ ਗਾਇਬ ਹੋ ਜਾਣਗੇ। ਕਿਸੇ ਨਾਲ ਆਪਣੀ ਕੋਈ ਵੀ ਗੱਲ ਸਾਂਝੀ ਕਰਨ ਤੋਂ ਪਹਿਲਾਂ ਨਾ ਸੌ ਵਾਰੀ ਸੋਚਿਓ, ਕਿਉਂਕਿ ਲਿਹਾਜ਼ਾਂ ਸਦਾ ਨਹੀਂ ਪੁੱਗਦੀਆਂ, ਯਾਰੀਆਂ ਸਦਾ ਨਹੀਂ ਪੁੱਗਦੀਆਂ। ਹੋ ਸਕਦਾ ਤੁਹਾਡੇ ਵਿੱਚ ਉਹ ਕੁਆਲਿਟੀਜ਼ ਹੋਣ ਕਿ ਤੁਸੀਂ ਕਿਸੇ ਦੇ ਭੇਤ ਹਮੇਸ਼ਾ ਗੁਪਤ ਰੱਖੋਗੇ, ਪਰ ਤੁਹਾਨੂੰ ਕੀ ਪਤਾ ਵੀ ਸਾਹਮਣੇ ਵਾਲਾ ਬੰਦਾ ਕਿੱਥੇ ਪੈਰ ਛੱਡ ਜਾਵੇ, ਕਿੱਥੇ ਤੁਹਾਨੂੰ ਉਹ ਧੋਖਾ ਦੇ ਜਾਵੇ। ਸੋ ਦੋਸਤੋ, ਇਹ ਕੁਛ ਕੁ ਨਿਸ਼ਾਨੀਆਂ ਹੁੰਦੀਆਂ ਉਹਨਾਂ ਦੋਗਲੇ ਬੰਦਿਆਂ ਦੀਆਂ। ਸੋ ਇਹੋ ਜਿਹੇ ਲੋਕਾਂ ਤੋਂ ਤੁਸੀਂ ਜਿੰਨੀ ਛੇਤੀ ਦੂਰੀ ਬਣਾਓਗੇ ਨਾ, ਓਨੀ ਤੁਹਾਡੀ ਜ਼ਿੰਦਗੀ ਸੌਖੀ ਤੇ ਖੁਸ਼ਹਾਲ ਬਣੀ ਰਹੂਗੀ। ਕਮੈਂਟ ਕਰਕੇ ਆਪਣਾ ਤਜਰਬਾ ਜ਼ਰੂਰ ਸਾਂਝਾ ਕਰੋ ਜੇ ਕਿ ਤੁਹਾਡੇ ਨਾਲ ਵੀ ਕਦੇ ਇਹੋ ਜਿਹੇ ਦੋਗਲੇ ਬੰਦੇ ਦਾ ਸਾਹਮਣਾ ਹੋਇਆ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।